ਵੈਨੇਜ਼ੁਏਲਾ ਤੋਂ ਬਾਅਦ ਜਿਹੜੇ ਹੋਰ ਛੋਟੇ-ਛੋਟੇ ਮੁਲਕ ਨੇ, ਕਿਊਬਾ ਹੈ, ਹੋਰ ਮੁਲਕ ਨੇ, ਕਿ ਅਮਰੀਕਾ ਦੀ ਨਜ਼ਰ ਉੱਥੇ ਵੀ ਹੈ, ਕਿ ਉੱਥੇ ਵੀ ਅਮਰੀਕਾ ਇਸ ਤਰੀਕੇ ਦਾ ਆਪਰੇਸ਼ਨ ਕਰ ਸਕਦਾ?
ਇਸ ਤਰ੍ਹਾਂ ਜੀ ਕਿ ਅਮਰੀਕਾ 'ਚ ਇੱਕ ਬਹੁਤ ਪਹਿਲਾਂ ਮੁਨਰੋ ਡਾਕਟਰਾਈਨ ਹੋਈ ਹੈ, ਉਹਦਾ ਬੜਾ ਜ਼ਿਕਰ ਆ ਰਿਹਾ ਕਿ 1823 ਦੀ ਉਹ ਮੁਨਰੋ ਡਾਕਟਰਾਈਨ ਸੀ। ਉਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਬਈ ਜਿਹੜਾ ਅਮਰੀਕਨ ਕੰਟੀਨੈਂਟ ਹੈ, ਉਹਦੇ ਵਿੱਚ ਕਦੀ ਵੀ ਯੂਰਪੀਅਨ ਜਿਹੜੇ ਨੇ ਉਹ ਇੰਟਰਫੇਰੈਂਸ ਨਹੀਂ ਕਰਨਗੇ, ਹੋਰ ਕੋਈ ਵੀ ਕੋਈ ਕੋਲੋਨਾਈਜੇਸ਼ਨ ਨਹੀਂ ਹੋਏਗੀ। ਸੋ ਉਹਦੇ ਤਹਿਤ ਉਹਨਾਂ ਨੇ, ਟਰੰਪ ਸਾਹਿਬ ਨੇ ਇੱਕ ਆਪਣੀ ਨਵੀਂ ਡਾਕਟਰਾਈਨ ਕੱਢੀ ਸੀ ਤੇ ਉਹਨਾਂ ਨੇ ਕਿਹਾ ਕਿ ਬਈ ਨੈਸ਼ਨਲ ਸਿਕਿਉਰਿਟੀ ਡਾਕਟਰਾਈਨ ਉਹਨਾਂ ਨੇ ਇਹ ਉਹ ਘੋਸ਼ਿਤ ਕੀਤੀ ਸੀ। ਉਹਨਾਂ ਨੇ ਕਿਹਾ ਬਈ ਇਹ ਅਮਰੀਕਾ ਜਿਹੜਾ ਹੈ, ਇਹਦੇ ਵਿੱਚ ਲੈਟਿਨ ਅਮਰੀਕਾ ਹੋ ਗਿਆ, ਕੈਰੀਬੀਅਨ ਹੋ ਗਿਆ, ਇਹਦੇ ਵਿੱਚ ਅਸੀਂ ਇੰਟਰਫੇਰੈਂਸ ਨਹੀਂ ਅਲਾਉ ਕਰਾਂਗੇ, ਡੋਮੀਨੇਸ਼ਨ ਕਿਸੇ ਹੋਰ ਦੀ ਨਹੀਂ ਅਲਾਉ ਕਰਾਂਗੇ। ਤੇ ਉਹਨਾਂ ਨੇ ਇਹ ਉਹ ਪਹਿਲਾਂ ਹੀ ਉਹਨੇ ਆਪਣੇ ਆਉਣ ਦੇ ਟਾਈਮ ਵੀ ਔਰ ਪਹਿਲੀ ਟਰਮ 'ਚ ਵੀ ਉਹਨਾਂ ਨੇ ਇਹ ਬੜਾ ਕਲੀਅਰ ਕੀਤਾ ਸੀ ਕਿ ਅਸੀਂ ਨਹੀਂ, ਇਹ ਸਾਡਾ ਬੈਕਯਾਰਡ ਹੈ। ਔਰ ਉਹਦੀ ਉਹ ਕਰੋਲਰੀ ਹੈ, ਨਵੀਂ ਇਹਨੇ ਡਾਕਟਰਾਈਨ ਜਿਹੜੀ ਦਿੱਤੀ ਹੈ, ਮੁਨਰੋ ਡਾਕਟਰਾਈਨ ਦੀ ਕਰੋਲਰੀ ਹੈ, ਉਹਦੇ ਵਿੱਚ ਉਹਨਾਂ ਨੇ ਇਹ ਕਿਹਾ ਸੀ ਕਿ ਵੀ ਕੀਪ ਆਫ। ਹੁਣ ਪ੍ਰੋਬਲਮ ਇਹ ਸੀ, ਵੈਨਜ਼ੂਏਲਾ ਨੇ ਇਹ ਗੱਲ ਤੇ ਸਮਝ ਲਈ ਸੀ, ਪਰ ਉਹ ਫਸੇ ਪਏ ਸੀ। ਵੈਨਜ਼ੂਏਲਾ ਵੀ ਫਸਿਆ ਪਿਆ ਸੀ ਕਿਉਂਕਿ ਉਹਨਾਂ ਨੂੰ ਜਿਹੜੀ ਉਹਨਾਂ ਦੀ ਤੇਲ ਦੀ ਉਹ ਸਾਰੀ ਪ੍ਰੋਡਕਸ਼ਨ ਕਰਨੀ ਹੈ, ਦੂਸਰਾ ਕਰਨਾ, ਉਹਨਾਂ ਨੂੰ ਕੋਈ ਨਾ ਕੋਈ ਕਿਸੇ ਦਾ ਸਹਾਰਾ ਚਾਹੀਦਾ ਸੀ। ਉਦੋਂ ਉਹਨਾਂ ਨੇ ਚਾਈਨਾ ਦਾ ਸਹਾਰਾ ਲੈ ਲਿਆ ਸੀ। ਤੇ ਇਸ ਚੀਜ਼ ਤੇ ਟਰੰਪ ਸਾਹਿਬ ਨੇ, ਤੁਹਾਨੂੰ ਯਾਦ ਹੈ, ਫਸਟ ਉਹਦੇ ਟਰਮ ਫਸਟ ਆਉਂਦਿਆਂ ਸਾਰ ਉਹਨਾਂ ਨੇ ਪਨਾਮਾ ਤੇ ਕਰਤਾ ਸੀ ਕਿ ਪਨਾਮਾ ਨੂੰ ਕਿਹਾ ਕਿ ਤੁਸੀਂ ਜਿਹੜਾ ਉਹ ਪਨਾਮਾ ਕਨਾਲ ਹੈ, ਉਹ ਚਾਈਨੀਜ਼ ਦੇ ਕੋਲ ਹੈ, ਉਹ ਤੁਸੀਂ ਬੰਦ ਕਰ ਦਿਓ, ਉਹਨਾਂ ਚਾਈਨੀਜ਼ ਦੀ ਉੱਥੇ ਕੋਈ ਦਖਲਅੰਦਾਜ਼ੀ ਨਹੀਂ ਹੋਣੀ ਚਾਹੀਦੀ। ਇਸ ਤਰ੍ਹਾਂ ਹੀ ਉਹਨਾਂ ਨੇ ਅੱਗੇ ਇਹਨਾਂ ਨੂੰ ਵੀ ਵਾਰਨਿੰਗ ਦਿੱਤੀ ਸੀ ਕਿ ਵੀ ਤੁਸੀਂ ਨਹੀਂ ਕਰਨਾ, ਪਰ ਉਹ ਇਹਨਾਂ ਦੀ ਮਜਬੂਰੀ ਸੀ, ਉਹ ਜਿਵੇਂ ਚੱਲ। ਹੁਣ ਤੇ ਇਹ ਵੀ ਮਹੀਨਾ ਪਹਿਲਾਂ ਇਹਨਾਂ ਨੇ ਚਾਈਨਾ ਦੇ ਨਾਲ ਕੋਈ ਐਗਰੀਮੈਂਟ ਸਾਈਨ ਕਰ ਲਿਆ ਸੀ ਕਿ ਜਿੱਥੇ ਇੱਕ ਇਹਨਾਂ ਦਾ ਲੇਕ ਹੈ, ਉਹਦੇ ਵਿੱਚ ਦੋ ਨਵੇਂ ਰਿਜ਼ਰਵ ਨੇ ਆਇਲ ਦੇ, ਉਹ ਐਕਸਪਲੋਇਟੇਸ਼ਨ ਤੇ ਜਾ ਰਹੇ ਸੀ। ਤੇ ਉਹ ਇਸ ਚੀਜ਼ ਨੂੰ ਇਸ ਕਰਕੇ ਉਹਨਾਂ ਨੂੰ ਬੇਚੈਨੀ ਸੀ ਕਿ ਵੀ ਇਹ ਚੀਜ਼ ਨੂੰ ਮੈਂ ਰੋਕਣਾ।